ਅਜ ਮਿਤੀ 3 2 24 ਨੂੰ ਸਰਦਾਰ ਰੁਪਾਇ ਸਿੰਘ ਵਾਸੀ ਕੋਰਦੂਨਾ ਜ਼ਿਲ੍ਹਾ ਬਰਨਾਲਾ ਦੇ ਭਾਨੇ ਦਾ ਚਾਚਾ ਜਿਹਨੇ ਕਿ ਦਰਖਾਸਤ ਆਪਾਂ ਉੱਧੇ ਦੇਤੀ ਸੀਗੀ ਵੀ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਵੀ ਭਾਈ ਸ਼ੇਦਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ ਕਹਿੰਦਾ ਹਾਂ ਪਹਿਲਾਂ ਸੁਣਾਉਂਗੇ। ਉਹ ਜਵਾਬ ਦੇਣਾ ਮੈਨੂੰ ਸੁਭਾਗ ਸੀ। ਪਹਿਲਾਂ ਸੁਣਾਉਣਗੇ। ਕਿ ਭਾਈ ਅੱਜ ਕਿਉਂ ਨਹੀਂ? ਹਾਂ ਹਾਂ। ਤੌਜਬ ਜਵਾਬ ਦੇਣ ਲੱਗਿਆ। ਉਹ ਚ ਛੇ ਦਾ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਨਸਲ ਕਰਕੇ ਦੇ ਅੱਜ ਹੀ ਛੱਡ ਦਿੰਦੇ। ਮਦਈ ਇਹਨੇ ਪ੍ਰਾਈਵੇਟ ਬੰਦੇ ਜਿਹੜਾ ਕਹਿੰਦਾ ਕੋਈ ਚੈਨੀ ਕੋਈ ਆ ਬੇਸ਼ੱਕ ਖੜੇ ਪੁਲਿਸ ਨੇ ਕੀਤੇ ਸਰਕਾਰ ਨੇ ਕੀਤੇ ਆ। ਮਦਈ ਆ ਜਿਹੜਾ ਕਹਿੰਦਾ 20000 ਰੁਪਏ ਤੋਂ ਫਰौती ਲਈ ਹੈ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪਰਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਜੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਕੱਲੋਂ ਐ ਦਵਾਰ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਵਾਂਗੇ ਸੰਤਲ ਬਾਈ ਕਾ ਤੇ ਨਲ ਸੁਣ ਲੋ ਬੱਚੇ ਨੂੰ ਮੈਂ ਸੁਣਾ ਵੀ ਆ ਭੱਜ ਗਿਆ ਉਹ ਬਾਈ ਆ ਥੱਲੇ ਕਰਦਾ ਚੰਗਾ ਗੱਲ ਤਾਂ ਸੁਣ ਲੋ ਥੱਲੇ ਕਰ ਲੈ ਵੀਰੇ ਕਰਦੇ ਹੋ ਗਏ ਮੈਂ ਵੀ ਹੋ ਸਕਦਾ ਸੀ ਜਾ ਮੈਂ ਵੀ ਕਰਾਂ ਫੜਦੇ ਆ ਪਰ ਮੇਰੇ ਸਾਹ ਜੀ ਧੰਨਵਾਦ ਜੀ ਛੋਟੇ ਬਹੁਤ ਹੀ ਕਮਾਲ ਕਰਦਾ ਮੇਰੇ ਘਰ ਪਈ ਜਾਂਦਾ ਯਾਰ ਵੈ ਗੱਲ ਜਿਹੜੀ ਗੱਲ ਜੇਗਾ ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ ਮੰਨ ਲਓ ਇਹ ਦਸ ਨੂੰ ਨਹੀਂ ਵੀ ਛੱਡਦੇ ਇਹ ਭਰੋਸਾ ਦੇ ਕੇ ਆਪ ਨੂੰ ਮੁੱਕਰ ਜਾਂਦੇ ਆ ਕਿ ਕਿੱਧਰ ਦੀ ਫਿਰ ਗੱਲ ਆਪਾਂ ਮਰ ਗਏ ਕਿ ਜੱਟ ਜਾਇਜ ਮੱਚ ਗਏ ਜਾਂ ਧਰਤੀ ਮੱਚ ਗਈ ਜਾਂ ਸਰਕਾਰ ਦੇ ਲਿਹਾ ਮੱਚ ਗਈ ਜਾਂ ਮੁਖਵੰਦਰੀ ਕੋਠੀ ਮੱਚ ਗਈ ਕਿ ਪਾਸੇ ਜੇ ਬਈ ਮੇਰੀ ਗੱਲ ਸੁਣ ਲੋ ਆਪਾਂ ਉਹ ਪਹਿਲੀ ਗੱਲ ਕਹੀ ਸੀ ਵੀ ਨੌਜਵਾਨਾਂ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾਵਾਂ ਨੂੰ ਸਮਝਦਾ ਕਦਰ ਕਰਦਾ ਦਿਲੋਂ ਅਜਿਤ ਕਰਦਾ ਬਾਈ ਮੇਰੀ ਗੱਲ ਸੁਣ ਮੈਂ ਤੇ ਵਾਅਦੇ ਘੱਟੇ ਵੱਧ ਘੱਟ ਬੋਲਿਆ ਗਏ ਹੂੰ ਵੀ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਝੋਣ ਨੌਜਵਾਨ ਆ ਆਉਣੇ ਧੰਨਵਾਦ ਹੈ ਤੁਹਾਡਾ ਜਾਨ ਦੇਣ ਤੱਕ ਜਾਣੇ ਹੋ ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਲੇ ਜਾਣਦੇ ਕਹਿਣਾ ਯਾਰ ਸਰਪੇਸ਼ ਯਕੀਨ ਹੈ ਬਾਈ ਯਾਰ ਸਰਪੇਸ਼ ਯਕੀਨ ਹੈ ਯਕੀਨ ਨਾਲ ਕਸ ਕਿੱਧਰ ਗਈ ਆਈ ਏ ਠੀਕ ਆ ਅਗਲੀ ਗੱਲ ਹੋਰ ਸਹੀ ਲੋ ਜਿੰਨੇ ਆ ਗਏ ਜੀ ਅਜੀ ਬੜੇ ਦਿਮਾਗ ਆ ਗਏ ਬੱਸ ਦੇ ਬਾਕੀ ਆ ਗਏ ਬਰਬਰ ਬਰਬਰ ਛੱਡਣੇ ਸਾਰਿਆਂ ਨੂੰ ਪੂਰੀਆਂ ਕਿਹੜੇ ਨੁਕਸਾਨ ਦੀ ਪਰਪਾਈ ਹੋਈ ਆ ਆਪਣਾ ਨੁਕਸਾਨ ਹੋਇਆ ਉਹਦੀ ਪਰਭਾਈ ਕਰਨਗੇ ਭਾਈ ਇਹਨਾਂ ਨੇ ਇਹ ਵੀ ਭਰੋਸਾ ਦਿੱਤਾ ਜਿਵੇਂ ਰਤਨਦੀਪ ਢਾਲੀਆ ਵਾਲੋ ਦਾ ਮੋਬਾਈਲ ਅੱਜ ਟੁੱਟਿਆ ਗਿਆ ਬਾਟਵਾੜਾ ਨੇ ਰਹਿੰਦੇ ਆਜੇ ਛੱਡੇ ਨਹੀਂ ਸਾਰੇ ਵੀਰੇ ਸਾਰੇ ਜਿੰਨਾਂ ਤੇ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਬਿਸ਼ਰਤ ਜਾਂਦੇ ਨਹੀਂ ਹੋਰ ਦਸ ਲੈ ਜੀ ਮਾ ਦੀ ਮਾ ਜੀ ਸਾਹਿਬ ਸੁਨੇਹਾ ਤੇ ਲਾਓ ਜੀ ਬੰਦਲਾ ਛੱਡ ਦਿਓ ਖੜਦੇ ਖੜਦੇ ਅਗਲੀ ਗੱਲ ਸੁਣ ਲਓ ਉਹ ਜਿਹੜੀ ਗੱਲ ਤੇ ਕੈਚ ਫਸਿਆ ਸੀ ਅੱਪਾ ਇਹ ਕਈ ਜਵਾਨਤਾਂ ਨੂੰ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੁਸੀਂ ਚਾਰਜ ਕਰੋ ਕਸਰ ਕਰੋ ਉਹਦੇ ਆਪਣੀ ਸਹਿਮਤੀ ਬਣੀਆ ਬਿਨਾਂ ਸ਼ਰਤ ਰਿਹਾਈ ਹੋਈ ਆ ਹੁਣ ਤੁਹਾਡੇ ਨਾਲ ਐਡੀ ਜੀ ਪਿਸਾਲ ਸਰਦਾਰ ਸਿੰਘ ਜੀ ਇਹ ਗੱਲਬਾਤ ਕਰਨਗੇ ਦੂਤਿਆਂ ਵੱਲੋਂ ਬਲਵੇ ਦੋ ਮਿੰਟੀਆਂ ਸੁਣਨਾ ਦੋ ਮਿੰਟੀਆਂ ਬੋਲਣਾ ਉਸ ਤੋਂ ਬਾਅਦ ਪੰਜ ਸੱਤ ਮਿੰਟ ਆਪਾਂ ਦੁਬਾਰਾ ਲਾਉਣੀ ਆ ਉਸ ਤੋਂ ਬਾਅਦ ਆਪਣੀ ਕਈ ਅਗਲੀ ਗੱਲਬਾਤ ਚੱਲ ਜਾਏ ਜਿਵੇਂ ਇਥੇ ਹੈ ਇਹ ਆਪਣੇ ਪੰਜਾਬ ਦਾ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਗ ਵਾਲਾ ਸਾਡਾ ਫਿਊਚਰ ਹੈ ਸੋ ਇਹਦੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਇਹ ਜਦਾਂ ਦੱਸਿਆ ਕਿ ਕਲਿੱਕਤੀ ਰੂਪਰੇ ਵਿੱਚ ਹੋਇਆ ਸੋ ਉਹਦੇ ਪਤਾ ਜੀ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਐਡੀਐ ਸਾਹਿਬਰੇ ਨਾਲ ਖੜੇ ਨੇ ਇਹ ਸਾਰਾ ਰੇਜ ਉਹਨਾਂ ਦਾ ਉਤਪਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦੇਵਾਂਗੇ ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਸੋ ਸਾਰੇ ਜਾਂ ਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ ਉਹ ਰਿਹਾ ਹੋ ਜਾਣਗੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਏਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਟ 100 ਦੀ 200% ਇਹ ਮੈਂ ਇੱਥੇ ਅਨਾਉਂਸment ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਕੋ ਭਾਈ ਕਰਦੇ ਹਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਕੋ ਸਾਡੇ ਬਹੁਤ ਨਜ਼ਦੀਕੀਆ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਦੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਰਿਹਾ ਖਾਲਸਾ ਕੋਲੇ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਯੂਥ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੋ ਤਾਂ ਔਰ ਤੁਸੀਂ ਸਾਰੇ ਵੀ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਫਤਾਰਾ ਹੋ ਜਾਏਗਾ ਇਹਦੀ ਇਹ ਗੱਲ ਕਹਿੰਦਾ ਹੋਇਆ ਮੈਂ ਤੁਹਾਨੂੰ ਫੇਰ ਫਤੇ ਬੁਲਾਉਦਾ ਸਫੀਕਲ ਔਰ ਤੁਸੀਂ ਆਪਣਾ ਧਿਆਨ ਰੱਖੋ ਉਹਨਾਂ ਆਰਾਮ ਦੇ ਨਾਲ ਜਾਓ ਥੈਂਕ ਯੂ ਵੈਰੀ ਮਚ